ਬੱਚੇ ਨੂੰ ਸਕੂਲ ਭੇਜ ਕੇ ਤੇ ਹੁਣ ਮੈਂ ਬ੍ਰੇਕਫਾਸਟ ਕਰਨ ਲੱਗੀ ਹੈਗੀ। ਬ੍ਰੇਕਫਾਸਟ ਚਟਨੀ, ਥੋੜ੍ਹਾ ਜਿਹਾ ਘਿਓ ਤੇ ਨਾਲ ਚਾਹ।
ਨਹੀਂ, ਚਾਹ ਨਹੀਂ, ਪਹਿਲਾਂ ਰੋਟੀ।
ਹੋਰ ਹੂੰ ਹਾਂ, ਬੜੀ ਸਵਾਦ ਲੱਗਦੀ ਆ। ਹੂੰ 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 ਮੈਂ ਇਹਦੀ ਮੰਮੀ ਲੱਗਦੀ ਹੈਗੀ ਤੇ ਇਹ ਮੈਨੂੰ ਮਾਸੀ ਕਹਿੰਦਾ ਗਾ, ਦੇਖ ਲਓ। ਮੰਮੀ ਨਹੀਂ ਕਹਿੰਦਾ, ਮਾਸੀ ਕਹਿੰਦਾ ਗਾ। ਮੰਮੀ ਮੰਮੀ ਮਤਲਬ ਦਾਦੀ ਨੂੰ ਮੰਮੀ ਕਹਿੰਦਾ ਗਾ। ਲਓ, ਤੁਸੀਂ ਵੀ ਖਾਓ ਚਟਨੀ ਨਾਲ। ਮੈਂ ਤੁਹਾਡੇ ਵਾਸਤੇ ਵਧੀਆ ਵਧੀਆ ਬਲੌਗ ਬਣਾਇਆ ਕਰੂੰਗੀ, ਬਸ ਪਲੀਜ਼ ਮੇਰਾ ਸਪੋਰਟ ਕਰੋ। ਫਤਿਹ, ਫਤਿਹ, ਸਕੂਲ ਪੁੱਤ ਜੀ ਲਾ ਕੇ ਰਹਿਣਾ, ਠੀਕ ਹੈ? ਹੂੰ ਇਹ ਮੇਰਾ ਛੋਟਾ ਬੇਟਾ ਹੈਗਾ, ਇਹ ਪਹਿਲੇ ਦਿਨ ਅੱਜ ਸਕੂਲ ਚੱਲਿਆ ਗਾ। ਹੈਲੋ ਕਰਦੇ ਸਾਰਿਆਂ ਨੂੰ। ਹੂੰ
ਇਹਦਾ ਅੱਜ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਪੜ੍ਹਾਈ ਦਾ, ਉਹ ਅੱਜ ਸਟਾਰਟ ਹੋਣ ਲੱਗਾ ਹੈ।
ਹਾਂ,
ਪਹਿਲੇ ਦਿਨ ਸਕੂਲ ਚੱਲਿਆ ਹੈ।
ਖੁਸ਼ ਹੋ ਕੇ ਚੱਲਿਆ, ਫਿਲਹਾਲ ਤਾਂ ਖੁਸ਼ ਹੋ ਕੇ ਚੱਲਿਆ ਗਾ।
ਖੁਸ਼ ਹੈ
ਕੀ ਹੋਇਆ?
ਹੈਂ?
ਕੀ ਹੋਇਆ?
ਉੱਥੇ ਮੈਡਮਾਂ ਨੂੰ ਜਾ ਕੇ ਤੂੰ ਫਿਰ ਕੀ ਕਹੇਂਗਾ? ਨਹੀਂ, ਉੱਥੇ ਜਾ ਕੇ ਮੈਡਮ।
ਬੈਠਾ ਨਹੀਂ ਆਉਂਦਾ ਗਾ।
ਮੈਂ ਸਾਈਕਲ ਲੈ ਕੇ ਜਾਣਾ ਹੈ।
ਹੂੰ ਹੂੰ
ਹੋਰ ਕੁਝ ਮੰਗਿਆ ਸੀ? ਪੀੜੀ ਤੇ ਬੈਠਾ ਨਹੀਂ ਆਉਂਦਾ, ਕੁਝ ਰੱਖਣਾ ਪਊਗਾ ਥੱਲੇ।
ਹੂੰ ਹੂੰ।
ਹੂੰ ਹੈਲੋ ਗਾਇਸ, ਮੈਂ ਚਟਨੀ ਬਣਾਉਣ ਲੱਗੀ ਹਾਂ ਸੁੱਕੀਆਂ ਲਾਲ ਮਿਰਚਾਂ ਦੀ।
ਸਾਡੇ ਘਰੇ ਨਾ ਲਾਲ ਮਿਰਚਾਂ ਦੀ ਚਟਨੀ ਦੀ ਡੱਬੀ ਹਮੇਸ਼ਾ ਫਰਿੱਜ ਦੇ ਵਿੱਚ ਹੁੰਦੀ ਹੈਗੀ। ਜਦੋਂ ਇਹ ਖਤਮ ਹੋ ਜਾਂਦੀ ਹੈਗੀ, ਅਸੀਂ ਉਦੋਂ ਹੀ ਹੋਰ ਬਣਾ ਲੈਂਦੇ ਹਾਂ। ਤੇ ਅੱਜ ਖਤਮ ਹੋ ਗਈ ਸੀਗੀ, ਤਾਂ ਕਰਕੇ ਮੈਂ ਬਣਾਉਣ ਲੱਗੀ ਹੈਗੀ। ਮੈਂ ਕਿਹਾ ਚੱਲ ਮੈਂ ਨਾਲੇ ਤੁਹਾਨੂੰ ਦਿਖਾ ਦਾਂ। ਪੂਰੀ ਫੁੱਲ ਡੱਬੀ ਭਰ ਕੇ ਵੀ ਜਿਹੜੀ ਵਾਹਵਾ ਦਿਨ ਕੱਢ ਜਾਵੇ। ਰੱਖ ਦੋ ਮੈਂ
ਡੈਡੀ ਦਿਖਾ।
ਮੰਮੀ ਵੀ ਸਿੱਧੀ ਚੱਲ। ਇਹਦੇ ਚ ਧਨੀਆ, ਲਸਣ, ਪਿਆਜ਼। ਤੇ ਹੁਣ ਗਰਮੀ ਦਾ ਮੌਸਮ ਹੈਗਾ, ਗਰਮੀ ਦੇ ਮੌਸਮ ਦੇ ਵਿੱਚ ਥੋੜਾ ਲਸਣ ਘੱਟ ਪਾਈਦਾ ਗਾ ਤੇ ਸਿਆਲਾਂ ਦੇ ਵਿੱਚ ਲਸਣ ਅਦਰਕ ਵਾਧੂ ਪਾਈਦਾ ਗਾ। ਬਸ ਕਾਫੀ। ਸਾਰੇ ਐਂਗਲ ਨਹੀਂ ਦੇਖਣ ਕੱਟ ਨਹੀਂ ਸਾਰੇ। ਪੈਰ ਰੱਖਣੇ ਉੱਤੇ।
ਹੂੰ ਬਾਅਦ ਚ ਰੱਖ ਦਾਂਗੇ, ਬਾਅਦ ਚ ਰੱਖ।
ਹੈਂ,
ਕੀ ਆ ਮੈਨੂੰ?
ਇਹਨੂੰ ਨਾ ਟਾਈਮ ਬਹੁਤ ਲੱਗਦਾ ਚਟਨੀ ਨੂੰ। ਪਾਣੀ ਪਾ ਪਾ ਕੇ ਪਾ ਪਾ ਕੇ ਨਾ ਇਹ ਹੌਲੀ ਹੌਲੀ ਕੁੱਟਣੀ ਪੈਂਦੀ ਹੈ। ਕਮ ਸੇ ਕਮ ਇਹਨੂੰ ਘੰਟਾ ਤਾਂ ਆਰਾਮ ਨਾਲ ਲੱਗ ਜਾਂਦਾ ਹੈਗਾ। ਆ ਜਿਹੜੇ ਤੁਹਾਨੂੰ ਬੀਜ ਦਿਸੀ ਜਾਂਦੇ ਆ ਨਾ, ਕੁਛ ਵੀ ਨਹੀਂ ਦਿਸਣਾ ਗਾ। ਇੰਨੀ ਮਿਹਨਤ ਨਾ ਅੱਜ ਦੇ ਟਾਈਮ 'ਚ ਕੋਈ ਨਹੀਂ ਕਰਦਾ ਗਾ। ਉਹ ਮਿਕਸੀਆਂ 'ਚ ਬਣਾ ਲੈਂਦੇ ਆ, ਜੋ ਪਾਣੀ ਜਾਂਦਾ ਆ, ਉਵੇਂ ਨਹੀਂ ਸਵਾਦ ਲੱਗਦੀ। ਕੁਛ ਨਹੀਂ ਬੜੇ।
ਥੋੜਾ ਜਿਹਾ ਥੋੜਾ ਜਿਹਾ ਮੰਮੀ ਹੋਰ। ਹਜੇ ਮੈਂ ਇਹ ਬਿਨਾਂ ਨੂਨ ਤੋਂ ਕੁੱਟੀ ਜਾਂਦੀ ਹੈਗੀ, ਨੂਨ ਪਾ ਕੇ ਥੋੜਾ ਜਿਹਾ ਜ਼ਿਆਦਾ ਹੋਰ ਕੁੱਟਿਆ ਜਾਊਗਾ। ਚਮਚਾ ਮੰਮੀ ਹੋਰ ਹੈ ਨੀਗਾ? ਚੱਲ ਬਸ।
ਲਿਆ ਦੇਣੀ ਆ। ਲੈ ਐਵੇਂ ਕਿ ਜ਼ਿਆਦਾ ਨਾ ਹੋ ਜਾਏਗਾ। ਮੈਂ ਲੈ ਉਹ ਚ ਇੱਕ ਚੱਕ ਦੂਜਾ ਚੱਕ।
ਹੁਣ ਆਪਾਂ ਇਹ 'ਚ ਪਾਵਾਂਗੇ ਧਨੀਆ, ਥੋੜਾ ਜਿਹਾ ਕੱਟ ਕੇ ਪਾਵਾਂਗੇ, ਉਹਦੇ ਕਿ ਸਾਬਤਾ ਪਾ ਦਿੰਦੇ ਹਾਂ, ਫਿਰ ਆਹ ਜਿਹੜੇ ਡੰਡੀਆਂ ਹੀ ਹੁੰਦੀਆਂ ਨੇ, ਧਾਗੇ ਜਿਹੇ ਆਉਂਦੇ ਰਹਿੰਦੇ ਆ। ਹੁਣ ਪਾਵਾਂਗੇ ਲਸਣ। ਲਸਣ ਤੇ ਧਨੀਆ ਉਹਦੇ ਪਾਉਣਾ ਜਦੋਂ ਆਪਣੀ ਮਿਰਚ ਪੂਰੀ ਤਰ੍ਹਾਂ ਵਧੀਆ ਕੁੱਟੀ ਜਾਵੇ, ਬੀ ਬੂ ਮਰ ਜਾਣ। ਇਹ ਸਾਰਾ ਕੁਛ ਪਾ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਕੁੱਟ ਲੈਣਾ ਗਾ, ਜਮਾਂ ਪੇਸਟ ਬਣਾ ਲੈਣਾ। ਗੰਢੇ ਨੂੰ ਨਾ ਥੋੜ੍ਹਾ ਜਿਹਾ ਐਵੇਂ ਬਰੀਕ ਚੀਰ ਕੇ ਪਾਉਣਾ ਗਾ। ਲਸਣ, ਧਨੀਆ ਤੇ ਲਾਲ ਮਿਰਚਾਂ ਨੂੰ ਤਾਂ ਬਿਲਕੁਲ ਬਰੀਕ ਕੁੱਟ ਲੈਣਾ ਗਾ, ਤੇ ਇਹ ਜਿਹੜੇ ਗੰਢੇ ਆ ਨਾ, ਇਹਨਾਂ ਨੂੰ ਬਿਲਕੁਲ ਲਾਸਟ 'ਚ ਪਾਉਣਾ ਗਾ, ਤੇ ਇਹਨਾਂ ਨੂੰ ਹਲਕਾ ਜਿਹਾ ਬਸ ਕਰੰਚੀ ਜਿਹਾ ਰੱਖਣਾ ਵਿੱਚ ਵੀ ਜਦੋਂ ਆਪਾਂ ਚਟਨੀ ਖਾਈਏ ਇਹ ਮੂੰਹ 'ਚ ਆਉਣ ਆਪਣੇ। ਚੰਗੀ ਤਰ੍ਹਾਂ ਦਿਖਾਈ। ਬਸ ਇਹਨਾਂ ਨੂੰ ਜ਼ਿਆਦਾ ਨਹੀਂ ਕੁੱਟਣਾ ਹੈਗਾ ਗਾ, ਇਹਨਾਂ ਨੂੰ ਹਲਕਾ ਜਿਹਾ ਕਰੰਚ ਜਿਹਾ ਰੱਖਣਾ ਗਾ। ਬਾਕੀ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਪੇਸਟ ਤੇ ਪਿਆਜ਼ ਨੂੰ ਕਰੰਚ ਜਿਹੇ ਵਾਂਗੂ ਰੱਖਣਾ ਗਾ ਵੀ ਮੂੰਹ 'ਚ ਕਰੰਚ ਜਿਹਾ ਆਵੇ ਖਾਂਦੇ ਟਾਈਮ। ਚਟਨੀ ਆਪਣੀ ਡਨ ਹੋ ਗਈ।